ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ haqeeqat TV punjabi. ਗੱਲ ਕਰਾਂਗੇ ਲਗਾਤਾਰ ਵੱਧ ਰਹੀ ਠੰਡ ਦੀ। ਵੱਧ ਰਹੀ ਠੰਡ ਦੇ ਕਾਰਨ ਧੁੰਦ ਦਾ ਕਹਿਰ ਵੀ ਲਗਾਤਾਰ ਜਾਰੀ ਹੈ, ਜਿਸ ਕਰਕੇ ਸੜਕ ਹਾਦਸਿਆਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ। ਉੱਥੇ ਗੱਲ ਕੀਤੀ ਜਾਵੇ ਖੰਨਾ ਦੇ ਦੁਰਾਹਾ ਨੈਸ਼ਨਲ ਹਾਈਵੇ ਦੀ, ਤਾਂ ਉੱਥੇ ਭਿਆਨਕ ਸੜਕ ਹਾਦਸਾ ਉਸ ਵੇਲੇ ਦੇਖਣ ਨੂੰ ਮਿਲਿਆ ਜਦੋਂ ਇੱਕ ਤੋਂ ਬਾਅਦ ਇੱਕ ਗੱਡੀਆਂ ਆਪਸ ਵਿੱਚ ਜਾ ਟਕਰਾਈਆਂ। ਤਸਵੀਰਾਂ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੱਡੀਆਂ ਨੁਕਸਾਨੀਆਂ ਗਈਆਂ ਨੇ। ਸੋ ਦੱਸ ਦਈਏ ਕਿ ਧੁੰਦ ਦੇ ਕਰਕੇ ਕੁਝ ਵੀ ਜਿਹੜਾ ਕਿ ਨੈਸ਼ਨਲ ਹਾਈਵੇ ਤੇ ਦਿਖਾਈ ਨਹੀਂ ਦੇ ਰਿਹਾ ਸੀ, ਜਿਹਦੇ ਚੱਲਦੇ ਅੱਗੇ ਜਾਣ ਵਾਲੇ ਵਾਹਨਾਂ ਦੇ ਵਿੱਚ ਪਿੱਛੋਂ ਆ ਰਹੀਆਂ ਗੱਡੀਆਂ ਜਾ ਟਕਰਾਈਆਂ, ਜਿਸ ਕਾਰਨ ਸੜਕ ਹਾਦਸਾ ਵਾਪਰ ਗਿਆ ਅਤੇ ਉੱਥੇ ਹੀ ਆਵਾਜਾਈ ਵੀ ਠੱਪ ਹੋ ਗਈ, ਕਿਉਂਕਿ ਸੜਕ ਦੇ ਉੱਤੇ ਨੁਕਸਾਨੀਆਂ ਗਈਆਂ ਗੱਡੀਆਂ ਦੀ ਭੀੜ ਲੱਗੀ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਅਤੇ ਉਹਨਾਂ ਦੇ ਵੱਲੋਂ ਰਸਤੇ ਨੂੰ ਡਾਇਵਰਟ ਕਰ ਦਿੱਤਾ ਗਿਆ ਅਤੇ ਨੈਸ਼ਨਲ ਹਾਈਵੇ ਦੇ ਉੱਤੇ ਨੁਕਸਾਨੀਆਂ ਗਈਆਂ ਗੱਡੀਆਂ ਨੂੰ ਇੱਕ ਪਾਸੇ ਕਰਵਾਇਆ ਗਿਆ।
ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਕੈਂਟਰ ਦੇ ਪਿੱਛੇ ਚਾਰ ਪੰਜ ਗੱਡੀਆਂ ਦਾ ਐਕਸੀਡੈਂਟ ਹੋਇਆ ਹੈ। ਜਦੋਂ ਪੁਲਿਸ ਮੌਕੇ ਤੇ ਆ ਕੇ ਉਹਨਾਂ ਨੂੰ ਸਾਈਡ ਕਰਵਾਉਣ ਲੱਗਿਆ, ਇਨ ਦਾ ਮੀਨ ਵਾਈਲ ਉਸ ਤੋਂ ਪਿੱਛੇ ਇੱਕ ਹੋਰ ਐਕਸੀਡੈਂਟ ਹੋਇਆ, ਜਿਹਦੇ ਅੰਦਰ ਫੇਰ ਤੋਂ ਅ, ਟਰੱਕ ਦੇ ਅੰਦਰ ਤਿੰਨ ਚਾਰ ਗੱਡੀਆਂ ਲੱਗੀਆਂ ਔਰ ਉਸ ਤੋਂ ਪਿੱਛੇ ਇੱਕ ਹੋਰ ਐਕਸੀਡੈਂਟ ਹੋਇਆ। ਅੱਜ ਇਸ ਹਾਈਵੇ ਦੇ ਉੱਤੇ ਤਿੰਨ ਐਕਸੀਡੈਂਟ ਹੋਏ ਨੇ। ਸਾਡੀ ਲੋਕਾਂ ਨੂੰ ਇਹੀ ਅਪੀਲ ਹੈਗੀ ਕਿ ਔਨ the spot ਜਿਹੜਾ ਹੈਗਾ ਕਿ ਆਪਣੇ ਗੱਡੀ ਧੁੰਦ 'ਚ ਸਲੋ ਚਲਾਵੋ, ਲਾਈਟਾਂ ਫੋਗ ਲਾਈਟਸ ਔਨ ਰੱਖੋ ਤੇ ਆਪਣੇ ਇੰਡੀਕੇਟਰਸ ਵੀ ਸਾਰੇ ਔਨ ਰੱਖੋ। ਔਨ the spot ਆ ਕੇ ਪੁਲਿਸ ਨੇ, ਪੁਲਿਸ ਪ੍ਰਸ਼ਾਸਨ, ਐਸਪੀ ਹੈੱਡਕੁਆਟਰ ਮੈਮ ਨੇ, ਮੈਨੇ ਤੇ ਸਾਰੇ ਐਸਐਚਓ ਸਾਹਿਬ ਨੇ, ਅਸੀਂ ਸਾਰਾ ਟ੍ਰੈਫਿਕ ਦਾ ਡਾਇਵਰਟ ਕਰਤਾ, ਸਾਰੇ ਰੋਡ ਕਲੀਅਰ ਕਰਤੀ। ਬਟ ਫਿਰ ਵੀ ਲੋਕਾਂ ਨੂੰ ਅੱਗੇ ਇਹੀ ਬੇਨਤੀ ਹੈ ਕਿ ਪਲੀਜ਼ ਆਪਣਾ ਧਿਆਨ ਨਾਲ ਤੇ ਥੋੜੀ ਸਲੋ ਗੱਡੀ ਚਲਾਈ ਜਾਵੇ। ਹਾਲੇ ਤੱਕ ਕੋਈ ਜ਼ਖਮੀ ਨਹੀਂ ਹੋਇਆ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ ਜੀ ਕੋਈ ਜ਼ਖਮੀ ਹੋਇਆ ਜੀ। ਸਾਰੇ ਸੇਫ ਨੇ, ਕੋਈ ਲੋਕ ਕਿਸੇ ਡੈਥ ਨਹੀਂ ਹੋਈ, ਬਸ ਜਿਹੜਾ ਨੁਕਸਾਨ ਗੱਡੀਆਂ ਦਾ ਹੀ ਹੋਇਆ ਜੀ।
ਸੋ ਦੱਸ ਦਈਏ ਕਿ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਵੀ ਰੈੱਡ ਅਲਰਟ ਜਾਰੀ ਕੀਤਾ ਹੋਇਆ ਹੈ ਕਿ ਲਗਾਤਾਰ ਧੁੰਦ ਵੱਧ ਰਹੀ ਹੈ ਅਤੇ ਲੋਕ ਜਿਨ੍ਹਾਂ ਨੂੰ ਕੋਈ ਜ਼ਰੂਰੀ ਕੰਮ ਹੈ ਉਹੀ ਆਪਣੇ ਘਰਾਂ ਤੋਂ ਬਾਹਰ ਨਿਕਲਣ, ਕਿਉਂਕਿ ਧੁੰਦ ਕਰਕੇ ਸੜਕਾਂ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ, ਜਿਸ ਕਰਕੇ ਸੜਕ ਹਾਦਸਿਆਂ ਦੇ ਵਿੱਚ ਵਾਧਾ ਹੋ ਰਿਹਾ ਹੈ। haqeeqat TV punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।